ਲਓ ਜੀ, ਆਪਣਾ ਬਹੁਤ ਹੀ ਸੁੰਦਰ ਡਿਜ਼ਾਈਨ ਬਣ ਕੇ ਤਿਆਰ ਹੋਇਆ। ਇਹ ਆਪਾਂ ਪਹਿਲਾਂ ਬਣਾਇਆ ਹੋਇਆ ਸੀ, ਇਹ ਆਪਾਂ ਤੁਹਾਨੂੰ ਬਣਾ ਕੇ ਦੱਸਿਆ। ਤੇ ਇਹ ਡਿਜ਼ਾਈਨ ਬਹੁਤ ਹੀ ਪਿਆਰਾ ਬਣਦਾ, ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰਨਾ। ਤੇ ਸੱਤ ਸੱਤ ਕੁੰਡਿਆਂ ਦਾ ਬਣਾਇਆ ਅਸੀਂ, ਤੁਸੀਂ ਪੰਜ ਪੰਜ ਦਾ, ਦਸ ਦਸ ਦਾ ਵੀ ਰੱਖ ਸਕਦੇ ਹੋ, ਨੌ ਨੌ ਦਾ ਤੇ ਪੰਜ ਪੰਜ ਦਾ ਰੱਖ ਸਕਦੇ ਸਕਦੇ ਹੋ। ਅਸੀਂ ਸੱਤ ਸੱਤ ਦਾ ਰੱਖਿਆ। ਇਹ ਡਿਜ਼ਾਈਨ ਬਣਾਉਣ ਖਾਤਰ ਵੀਡੀਓ ਨੇੜੇ ਤੱਕ ਜ਼ਰੂਰ ਦੇਖੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ YouTube channel ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਨਵਾਂ ਡਿਜ਼ਾਈਨ ਲੈ ਕੇ ਆਏ ਹਾਂ, ਬਹੁਤ ਹੀ ਸੁੰਦਰ ਡਿਜ਼ਾਈਨ ਹੈ। ਇਸ ਡਿਜ਼ਾਈਨ ਨੂੰ ਤੁਸੀਂ ਕੋਟੀ, ਸਵੈਟਰ, ਜੈਕਟ ਕਾਸੇ ਤੇ ਵੀ ਪਾ ਸਕਦੇ ਹੋ। ਇਹ ਬਣ ਕੇ ਬਹੁਤ ਹੀ ਵਧੀਆ ਤਿਆਰ ਹੁੰਦਾ। ਸ਼ਾਲ, ਮਫਰਲ, ਸਕਾਰਫ ਕਾਸੇ ਤੇ ਵੀ ਪਾ ਸਕਦੇ ਹੋ ਪਾ ਸਕਦੇ ਹੋ। ਬੱਚਿਆਂ ਦੀਆਂ ਕੋਟੀਆਂ, ਸਵੈਟਰਾਂ ਤੇ, ਲੇਡੀਜ਼ ਕੋਟੀ ਸਵੈਟਰ ਬਣਾ ਸਕਦੇ ਹੋ। ਤੇ ਬਹੁਤ ਹੀ ਵਧੀਆ ਬਣ ਕੇ ਆਉਂਦਾ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਤੇ ਉਲਟੇ ਪਾਸਿਓਂ ਇਸ ਤਰੀਕੇ ਨਾਲ ਦਿਖਦਾ ਤੇ ਸਿੱਧੇ ਪਾਸਿਓਂ ਇਸ ਤਰੀਕੇ ਨਾਲ। ਤੇ ਇਹਨੂੰ ਬਣਾਉਣ ਖਾਤਰ ਸੱਤ ਸੱਤ ਦੇ ਹਿਸਾਬ ਨਾਲ ਕੁੰਡੇ ਲੈਣੇ ਆ। ਤੁਸੀਂ ਦਸ ਨੌ ਨੌ ਦੇ ਹਿਸਾਬ ਨਾਲ ਵੀ ਲੈ ਸਕਦੇ ਹੋ, ਪੰਜ ਪੰਜ ਦੇ ਹਿਸਾਬ ਨਾਲ ਵੀ ਲੈ ਸਕਦੇ ਹੋ। ਆਪਾਂ ਸੱਤ ਸੱਤ ਦੇ ਹਿਸਾਬ ਨਾਲ ਲਏ। ਇੱਧਰ ਸਿਰੇ 'ਤੇ ਹੀ ਜਾ ਸਕਦਾ, ਇੱਧਰੋਂ ਵੀ ਕੋਈ ਦਿੱਕਤ ਨਹੀਂ। ਤੇ ਇਹ ਆਪਾਂ ਲਏ ਆ ਇੱਕੀ ਫੰ ਕੁੰਡੇ ਲਏ ਆ। ਪਹਿਲਾਂ ਆਪਾਂ ਸੱਤ ਕੁੰਡੇ ਸਿੱਧੇ ਬਣਾਵਾਂਗੇ। ਤੁਸੀਂ ਬਾਰਡਰ ਜੋ ਵੀ ਬਣਾਉਣਾ ਬਣਾ ਸਕਦੇ ਹੋ। ਤਿੰਨ, ਚਾਰ, ਪੰਜ, ਛੇ, ਸੱਤ। ਹੁਣ ਆਪਾਂ ਧਾਗਾ ਆਪਣੇ ਆਪਦੇ ਪਾਸੇ ਕਰਾਂਗੇ ਤੇ ਸੱਤ ਕੁੰਡੇ ਆਪਾਂ ਉਲਟੇ ਬਣਾਵਾਂਗੇ, ਦੋ ਦੋ ਵਾਰੀ ਧਾਗਾ ਘੁਮਾਉਣਾ। ਤਿੰਨ, ਚਾਰ, ਪੰਜ, ਛੇ ਤੇ ਆਪਣੇ ਸੱਤ ਹੋ ਗਏ। ਸੱਤ ਕੁੰਡੇ ਆਪਾਂ ਸਿੱਧੇ ਬੁਣ ਲੈਣੇ। ਦੋ, ਤਿੰਨ, ਚਾਰ, ਪੰਜ, ਛੇ, ਸੱਤ। ਸੱਤ ਕੁੰਡੇ ਆਪਾਂ ਉਲਟੇ ਬੁਣ ਲੈਣੇ ਆ ਜਿਹੜੇ ਪਹਿਲਾਂ ਆਪਾਂ ਬਣਾਏ। ਦੋ, ਤਿੰਨ, ਚਾਰ, ਪੰਜ, ਛੇ, ਸੱਤ। ਹੁਣ ਜਿਹੜਾ ਆਪਾਂ ਦੋ ਦੋ ਗੇੜੇ ਦਿੱਤੇ ਸੀਗੇ ਕੁੰਡੇ ਦੇ, ਇੱਕ ਦੇ ਦੋ ਦੋ ਵਾਰੀ ਘੁਮਾ ਕੇ ਬੁਣਿਆ ਸੀਗਾ, ਉਹਦੇ ਆਪਾਂ ਐਂ ਉਧੇੜ ਲੈਣੇ। ਚਾਰ, ਪੰਜ, ਛੇ, ਸੱਤ। ਇਹ ਸੱਤ ਆਪਾਂ ਐਂ ਲਾ ਲਏ। ਚਾਰ, ਤਿੰਨ, ਚਾਰ, ਪੰਜ, ਛੇ, ਸੱਤ। ਸੱਤ ਆਪਾਂ ਉਲਟੇ ਬੁਣ ਲੈਣੇ। ਹੁਣ ਆਪਾਂ ਸੱਤ ਮੂਹਰਲੇ ਸਿੱਧੇ ਬੁਣ ਲੈਣੇ। ਪੰਜ, ਛੇ, ਸੱਤ। ਇਹ ਆਪਾਂ ਸੱਤ ਕੁੰਡਿਆਂ ਦੇ ਸੱਤ ਕੁੰਡੇ ਬਣਾ ਲੈਣੇ। ਇੱਕ ਧਾਗਾ ਆਪਦੇ ਪਾਸੇ ਕਰਨਾ, ਧਾਗਾ ਆਪਦੇ ਪਾਸੇ ਕਰਿਆ, ਦੋ, ਇੱਕ ਬੁਣ ਲਿਆ, ਤਿੰਨ, ਆ ਚਾਰ, ਆਪਦੇ ਪਾਸੇ ਧਾਗਾ ਕਰਕੇ ਇਹ ਪੰਜ, ਆਪਦੇ ਪਾਸੇ ਧਾਗਾ ਕਰਾਂਗੇ ਛੇ, ਇਹ ਸੱਤ। ਸੱਤਾਂ ਤੋਂ ਸੱਤ ਬਣਾ ਲਿਆ। ਹੁਣ ਸੱਤ ਆਪਾਂ ਸਿੱਧੇ ਬੁਣ ਲੈਣੇ।
ਇਹ ਆਪਾਂ ਸਾਰੀ ਸਿਲਾਈ ਸਿੱਧੀ ਬੁਣ ਲੈਣੀ, ਉਲਟੀ ਬੁਣ ਲੈਣੀ ਉਲਟੇ ਪਾਸੇ ਆਪਾਂ। ਤੀਜੀ ਸਿਲਾਈ 'ਚ ਆਪਾਂ ਸੱਤਾਂ ਤੋਂ ਸੱਤ ਬਣਾਏ ਆ, ਇਹ ਆਪਾਂ ਚੌਥੀ ਸਿਲਾਈ ਉਲਟੀ ਬੁਣ ਲੈਣੀ। ਚਾਰ ਚਾਰ ਸਿਲਾਈਆਂ ਦਾ ਡਿਜ਼ਾਈਨ, ਇਹ ਅੱਠ ਸਿਲਾਈਆਂ ਦਾ ਵੈਸੇ ਕਿ ਡਿਜ਼ਾਈਨ ਚੇਂਜ ਹੋਊਗਾ। ਇਹ ਆਪਣੀ ਚੌਥੀ ਸਿਲਾਈ ਹੈ। ਇਹ ਆਪਾਂ ਉਲਟੀ ਬੁਣ ਲੈਣੀ। ਚੌਥੀ ਸਿਲਾਈ ਪਾ ਕੇ ਆਪਣੀ ਪੰਜਵੀਂ ਸਿਲਾਈ ਹੁਣ ਡਿਜ਼ਾਈਨ ਚੇਂਜ ਹੋਊਗਾ। ਜਿਹੜਾ ਆਪਾਂ ਪਹਿਲਾਂ ਬਣਾਈ ਸੀ, ਪਹਿਲੀ ਸਿਲਾਈ ਪਾਈ ਸੀ, ਪੰਜਵੀਂ ਸਿਲਾਈ ਉਹੀ ਪਊਗੀ ਆਪਣੀ। ਇਸ ਤਰੀਕੇ ਨਾਲ ਬਣ ਕੇ ਲਓ ਜੀ, ਆਪਣੀ ਪਹਿਲੀ ਸਿਲਾਈ ਦੀ ਤਰ੍ਹਾਂ ਪੰਜਵੀਂ ਸਿਲਾਈ ਸ਼ੁਰੂ ਹੋਊਗੀ ਹੁਣ। ਹੁਣ ਆਪਾਂ ਜਿਹੜੇ ਪਹਿਲਾਂ ਸਿੱਧੇ ਬੁਣੇ ਸੀਗੇ ਸੱਤ ਕੁੰਡੇ, ਉਹਨਾਂ ਤੇ ਆਪਾਂ ਦੋ ਵਾਰੀ ਧਾਗਾ ਘੁਮਾਵਾਂਗੇ ਤੇ ਕੁੰਡਾ ਬੁਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਇਹ ਆਪਣੀ ਪੰਜਵੀਂ ਸਿਲਾਈ ਪਹਿਲੀ ਸਿਲਾਈ ਦੀ ਤਰ੍ਹਾਂ ਪਈ ਹੈ। ਪਹਿਲਾਂ ਆਪਾਂ ਦੋ ਵਾਰੀ ਘੁਮਾ ਕੇ ਇੱਥੇ ਸੱਤ ਕੁੰਡੇ ਬੁਣੇ ਸੀ, ਹੁਣ ਆਪਾਂ ਪਹਿਲੇ ਸੱਤ ਬੁਣੇ ਆ ਦੋ ਵਾਰੀ ਘੁਮਾ ਕੇ। ਹੁਣ ਇਹ ਆਪਾਂ ਸਿੱਧੇ ਬੁਣਾਂਗੇ। ਦੋ, ਤਿੰਨ, ਚਾਰ, ਪੰਜ, ਛੇ, ਸੱਤ। ਹੁਣ ਆਪਾਂ ਇਹ ਸੱਤ ਵੀ ਦੋ ਵਾਰੀ ਧਾਗਾ ਘੁਮਾ ਕੇ ਬੁਣਨੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਹੁਣ ਆਪਣੀ ਛੇਵੀਂ ਸਿਲਾਈ ਹੈ।
ਹੁਣ ਆਪਾਂ ਸਾਰੇ ਇਹ ਉਧੇੜ ਲੈਣੇ ਆ। ਤਿੰਨ, ਚਾਰ, ਪੰਜ, ਛੇ, ਸੱਤ। ਇਹ ਆਪਾਂ ਉਲਟੇ ਬੁਣ ਲੈਣੇ ਆ ਸੱਤ। ਦੋ, ਤਿੰਨ, ਚਾਰ, ਪੰਜ, ਛੇ, ਸੱਤ। ਇਹ ਆਪਾਂ ਉਧੇੜ ਲੈਣੇ। ਦੋ, ਤਿੰਨ, ਚਾਰ, ਪੰਜ, ਛੇ ਅਤੇ ਸੱਤ। ਇਹ ਆਪਣੇ ਸੱਤ ਕੁੰਡੇ ਹੋ ਗਏ, ਧਾਗਾ ਆਪਣਾ ਇੱਥੇ ਰਹਿ ਗਿਆ, ਇਹਦੀ ਕੋਈ ਗੱਲ ਨਹੀਂ। ਹੁਣ ਆਪਾਂ ਉਲਟੇ ਪਾਸੇ ਪਾ ਕੇ ਸੱਤ ਬਣਾ ਲੈਣੇ। ਇੱਕ, ਤਿੰਨ ਤੇ ਆਹ ਚਾਰ, ਇਹ ਪੰਜ ਤੇ ਛੇ, ਆਪਦੇ ਪਾਸੇ ਧਾਗਾ ਕਰਨਾ, ਇਹ ਸੱਤ। ਹੁਣ ਆਪਾਂ ਸੱਤ ਸਿੱਧੇ ਬੁਣ ਲੈਣੇ ਆ। ਦੋ, ਤਿੰਨ, ਚਾਰ, ਪੰਜ, ਛੇ, ਸੱਤ। ਹੁਣ ਇਹ ਸੱਤ ਵੀ ਆਪਾਂ ਸੱਤਾਂ ਤੋਂ ਸੱਤ ਬਣਾ ਲੈਣੇ। ਇੱਕ ਧਾਗਾ ਆਪਦੇ ਪਾਸੇ, ਦੋ ਤੇ ਬੁਣ ਲਿਆ ਤਿੰਨ, ਧਾਗਾ ਆਪਦੇ ਪਾਸੇ ਚਾਰ ਤੇ ਪੰਜ, ਧਾਗਾ ਆਪਦੇ ਪਾਸੇ ਛੇ ਤੇ ਸੱਤ। ਹੁਣ ਆਪਾਂ ਉਲਟੀ ਸਿਲਾਈ ਸਾਰੀ ਉਲਟੀ ਪਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਅੱਠ ਸਲਾਈਆਂ ਦਾ ਡਿਜ਼ਾਈਨ ਹੈ। ਲਓ ਜੀ, ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਦੇਖੋ, ਚਾਰ ਸਲਾਈਆਂ 'ਚ ਇਹ ਡਿਜ਼ਾਈਨ ਬਣਿਆ, ਚਾਰਾਂ 'ਚ ਇਹ, ਅੱਠ ਸਲਾਈਆਂ 'ਚ। ਹੁਣ ਫਿਰ ਇੱਥੇ ਹੀ ਪਰੋਜੂਗਾ ਇਸੇ ਤਰ੍ਹਾਂ। ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ ਤੇ ਇਸੇ ਤਰ੍ਹਾਂ ਰਿਪੀਟ ਕਰੀ ਜਾਓ ਤੇ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ। ਇਸੇ ਤਰ੍ਹਾਂ ਹੀ ਰਿਪੀਟ ਕਰੀ ਜਾਓ, ਡਿਜ਼ਾਈਨ ਬਣ ਕੇ ਤਿਆਰ ਹੋ ਜਾਊ। ਬਹੁਤ ਹੀ ਸੁੰਦਰ ਡਿਜ਼ਾਈਨ ਬਣੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਨਾ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।